ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਹੋਰ ਸਾਰੇ ਠੀਕ ਠਾਕ ਹੋਗੇ? ਤੁਹਾਡਾ ਮੈਂ Karamvir Singh ਫਿਜ਼ੀਕਲ ਫਿਟਨੈਸ। ਤੇ ਸਵੇਰ ਦੇ 4 ਵੱਜ ਗਏ ਹੈ ਤੇ ਹੁਣ ਅਸੀਂ ਗਰਾਊਂਡ 'ਚ ਜਾ ਰਹੇ ਹਾਂ ਪ੍ਰੈਕਟਿਸ ਕਰਨ, ਤੇ ਤੁਸੀਂ ਵੀ ਚੱਲੋ। ਲਓ ਵੀ ਮਿੱਤਰੋ, ਅਸੀਂ ਹੁਣ ਰੈਡੀ ਹੋ ਗਏ ਹਾਂ, ਠੀਕ ਹੈ, ਗਰਾਊਂਡ ਲਈ ਤਿਆਰ ਹੋ ਗਏ ਹਾਂ। ਤੇ ਤੁਸੀਂ ਵੀ 4 ਵਜੇ ਉੱਠ ਕੇ ਗਰਾਊਂਡ 'ਚ ਜਾਇਆ ਕਰੋ, ਠੀਕ ਹੈ। ਬਾਕੀ ਲਓ ਵੀ ਮਿੱਤਰੋ, ਹੁਣ ਅਸੀਂ ਗਰਾਊਂਡ 'ਚ ਪਹੁੰਚ ਗਏ ਤੇ ਬਾਕੀ ਦਿਨ ਚੜ੍ਹੇ ਮਿਲਾਂਗੇ ਤੁਹਾਨੂੰ, ਕਿਉਂਕਿ ਹਨੇਰਾ ਬਹੁਤ ਹੋਇਆ ਆ ਤੇ ਕੁਛ ਦਿਖ ਵੀ ਨਹੀਂ ਰਿਹਾ ਹੈਗਾ। ਤੇ ਹੁਣ ਮੁੰਡੇ ਲੱਗੇ ਨੇ ਰਨਿੰਗ ਕਰਨ ਇੱਥੇ, ਤੇ ਹੁਣ ਮੈਂ ਵੀ ਸਟ੍ਰੈਚਿੰਗ ਕਰਕੇ ਉਹ ਰਨਿੰਗ ਕਰੂੰਗਾ। ਤੇ ਬਾਕੀ ਚਲੋ ਮਿਲਦੇ ਹਾਂ ਬਾਅਦ ਮੇਂ। ਲਓ ਵੀ ਮਿੱਤਰੋ, ਸੂਰਜ ਦੇਵਤਾ ਦਰਸ਼ਨ ਦੇ ਚੁੱਕੇ ਨੇ ਤੇ ਹੁਣ ਥੋੜ੍ਹੇ ਫਰੀ ਹੋਏ ਸੀ ਮਿਹਨਤ ਕਰਕੇ। ਤੇ ਹੁਣ ਆਪਾਂ ਜੋ ਡੇਲੀ ਰੂਟੀਨ 'ਚ ਕਰਦੇ ਹਾਂ, ਮਤਲਬ ਮੁੰਡੇ ਮਿਹਨਤ ਦੇਖੋ ਕਰਦੇ ਆ, ਐਂ ਹੁੰਦਾ ਮਿਹਨਤ ਕਰਨ ਦਾ ਫਾਇਦਾ। ਦੇਖੋ ਤਾਂ ਬਹੁਤ ਵਧੀਆ ਗੱਲ ਆ, ਜਿਹੜੇ ਮੁੰਡੇ ਨੌਜਵਾਨ ਨਵੀਂ ਪੀੜ੍ਹੀ ਗਰਾਊਂਡ ਦੇ ਨਾਲ ਜੁੜ ਰਹੇ ਨੇ, ਇਹ ਹੁੰਦੀ ਆ ਮਿਹਨਤ। ਬਹੁਤ ਵਧੀਆ ਗੱਲ ਆ, ਮੈਨੂੰ ਖੁਸ਼ੀ ਹੋਈ ਆ, ਮੈਂ ਵੀਡੀਓ ਪਾਈ ਆ ਕੁਛ ਗਰਾਊਂਡ 'ਚ ਆਉਣ ਲੱਗੇ ਥੋੜ੍ਹਾ ਜਿਹਾ। ਤੇ ਸੁਬਾਹ ਮਾਰਨਿੰਗ ਟਾਈਮ ਵਧੀਆ ਆਇਆ ਕਰੋ। ਤੇ ਆ ਆਪਣਾ ਟਾਇਰ ਪਿਆ ਤੇ ਇੱਕ ਟਾਇਰ ਆਪਣਾ ਉੱਧਰ ਪਿਆ, ਅੱਜ ਦੋ ਟਾਇਰ ਪਾ ਕੇ ਮਿਹਨਤ ਲਾਵਾਂਗੇ। ਆਹ ਟਾਇਰ ਪਿਆ ਆਪਣਾ, ਇਹਦੇ 'ਤੇ ਦੋ ਰੱਖ ਕੇ ਅੱਜ ਮਿਹਨਤ ਕਰਾਂਗੇ। ਸੁਬਾਹ ਦੇਖੋ ਮਾਰਨਿੰਗ ਟਾਈਮ ਕਿੰਨਾ ਸੋਹਣਾ ਮੌਸਮ ਬਣਿਆ ਹੋਇਆ ਸੁਬਾਹ ਸੁਬਾਹ, ਤੇ ਦੇਖੋ ਕਿੰਨਾ ਸੋਹਣਾ ਵਿਊ ਬਣਿਆ ਹੋਇਆ। ਤੇ ਆਪਣਾ ਟਾਇਰ ਆ, ਅੱਜ ਦੋ ਦੋ ਟਾਇਰ ਰੱਖ ਕੇ ਮਿਹਨਤ ਕਰਾਂਗੇ। ਤੇ ਘੱਟੋ ਘੱਟ ਹੋਣਾ ਟਾਇਰ ਵੇਟ ਹੋਣਾ ਉਹਨਾਂ ਦਾ ਘੱਟੋ ਘੱਟ, ਇੱਕ ਟਰਾਲੀ ਦਾ ਟਾਇਰ ਆ ਤੇ ਇੱਕ ਟਰੈਕਟਰ ਦਾ ਮੂਹਰਲੇ ਟਾਇਰ ਦਾ। ਤੇ ਬਾਕੀ ਦੇਖੋ ਮਿਹਨਤ ਕਰਦੇ ਮੁੰਡੇ, ਦੇਖ ਲਓ ਇਹ ਹੁੰਦੀ ਆ ਮਿਹਨਤ। ਤੇ ਮਿੱਤਰੋ, ਹੁਣ ਅਸੀਂ ਟਾਇਰ ਦੀ ਐਕਸਰਸਾਈਜ਼ ਕਰਾਂਗੇ, ਜਿਹੜੀ ਟਾਇਰ ਨਾਲ ਮਿਹਨਤ ਕਰਾਂਗੇ। ਤੇ ਆਪਣਾ ਮੈਟ ਵੀ ਚੱਕ ਲਿਆ ਤਾਂ ਜਿਹਦੇ ਨਾਲ ਸਟ੍ਰੈਚਿੰਗ ਕਰਾਂਗੇ। ਸਟ੍ਰੈਚਿੰਗ ਕਰਕੇ ਬਾਅਦ ਉਦੋਂ ਬਾਅਦ ਆਪਣੇ ਘਰਦਿਆਂ ਨੂੰ ਚਾਲੇ ਪਾ ਦਾਂਗੇ ਘਰਦਿਆਂ ਨੂੰ। ਤੇ ਆਹ ਦੇਖੋ, ਤੇ ਉਹ ਤੋਂ ਬਾਅਦ ਹੁਣ ਆਪਾਂ ਟਾਇਰ ਲਾਵਾਂਗੇ, ਟਾਇਰ ਡੇਲੀ ਰੂਟੀਨ 'ਚ ਰੱਖਿਆ ਹੋਇਆ।
ਕਿਉਂਕਿ ਹੁਣ ਥੋੜ੍ਹੀ ਠੰਡ ਵੀ ਹੋ ਗਈ, ਹੁਣ ਆਪਣੀ ਲੋਅਰਾਂ ਤਾਂ ਹੀ ਪਾ ਕੇ ਆਏ ਹਾਂ ਅੱਜ, ਥੋੜ੍ਹੀ ਮੋਟੀ ਲੋਅਰ ਪਾਈ ਆ, ਠੰਡ ਲੱਗਣ ਲੱਗ ਗਈ ਸੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਗਰਾਊਂਡ 'ਚ ਵੀ ਠੰਡ ਹਟ ਜਾਂਦੀ ਆ, ਸਾਰਾ ਸਰੀਰ ਵਾਰਮ ਅਪ ਹੋ ਜਾਂਦਾ। ਬਾਕੀ ਡੇਲੀ ਲਾਇਆ ਕਰੋ, 4 ਰਾਊਂਡ ਦੇ ਪੱਕੇ ਲਾਇਆ ਕਰੋ ਟਾਇਰ ਦੇ, ਤਾਂ ਪੱਟਾਂ 'ਚ ਜਾਨ ਪੈਣੀ ਆ, ਐਂ ਜਾਨ ਨਹੀਂ ਪੈਣ ਲੱਗੀ। ਤੇ ਬਾਕੀ ਜਿੰਮ ਰੱਖਿਆ ਕਰੋ, ਹਫ਼ਤੇ 2 ਜਾਂ 3 ਵਾਰ ਜਿੰਮ ਜਾਇਆ ਕਰੋ, ਕਿਉਂਕਿ ਬਾਡੀ ਥੋੜ੍ਹੀ ਜਾਨ ਰਹਿੰਦੀ ਆ। ਤੇ ਇੱਕ ਰਾਊਂਡ ਹੋਰ ਲਾਵਾਂਗੇ ਆਪਾਂ ਜੀ, ਉਹ ਦੋ ਰਾਊਂਡ ਲਾਵਾਂਗੇ। ਇਹ ਤਾਂ ਫੁੱਟਬਾਲ ਖੇਲਣ ਲੱਗੇ ਨੇ ਬਿੱਲੇ ਹੋਣੀ। ਤੇ ਬਾਕੀ ਮੌਸਮ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਸਵੇਰ ਸਵੇਰ, ਤੁਹਾਡਾ ਆਪਣੇ ਆਪ ਨੂੰ ਜੀਅ ਕਰਿਆ ਕਰੂ ਉੱਠ ਕੇ ਮਿਹਨਤ ਕਰਨ ਦਾ। ਹੁਣ ਲੱਗਦਾ ਪੱਟਾਂ 'ਚ ਜਾਨ ਵੀ ਹੈਗੀ ਕਿ ਨਹੀਂ ਹੈਗੀ, ਕਿਉਂਕਿ ਆਪਾਂ ਘਰੇ ਬੈਠ ਕੇ ਸਾਰਾ ਕੁਝ ਕਹਿ ਦਿੰਦੇ ਲੈ ਇਹ ਕੀ ਆ ਕੀ ਆ ਕੀ ਮਤਲਬ। ਹੁਣ ਪਤਾ ਲੱਗਦਾ ਵੀ ਟਾਇਰਾਂ ਨਾਲ ਪਾ ਕੇ ਜੇ ਹਾਰਡ ਵਰਕ ਨਹੀਂ ਕੀਤਾ ਹੈਗਾ ਯਾਰ, ਹਾਰਡ ਵਰਕ ਕਰਕੇ ਫਿਰ ਪਤਾ ਲੱਗਦਾ ਗੇਮ ਦਾ, ਕਿਉਂਕਿ ਜੇ ਤੁਹਾਡੀ ਮਿਹਨਤ ਚੰਗੀ ਹੋਊਗੀ ਤਾਂ ਤੁਸੀਂ ਗਰਾਊਂਡ ਦੇ ਵਿੱਚ 100% ਦਿਖਾ ਸਕਦੇ ਹੋ। ਜੇ ਤੁਹਾਡੀ ਟ੍ਰੇਨਿੰਗ ਨਹੀਂ ਵਧੀਆ ਹੈਗੀ, ਪ੍ਰੈਕਟਿਸ ਨਹੀਂ ਵਧੀਆ ਹੈਗੀ, ਤੁਸੀਂ ਗਾਹਾਂ ਬਾਹਰ ਜਾ ਕੇ ਜਾਂ ਮੈਚ ਹੁੰਦੇ ਫੁੱਟਬਾਲ ਦੇ, ਕੋਈ ਵੀ ਗੇਮ ਆ, ਠੀਕ ਆ, 100% ਨਹੀਂ ਦੇ ਹੁੰਦਾ, ਕਿਉਂਕਿ ਪਹਿਲਾਂ ਤੁਹਾਡੀ ਟ੍ਰੇਨਿੰਗ ਚੰਗੀ ਹੋਣੀ ਚਾਹੀਦੀ ਆ। ਕਿਉਂਕਿ ਸਵੇਰ ਨੂੰ ਜਿਹੜੀ ਪ੍ਰੈਕਟਿਸ ਹੁੰਦੀ ਆ ਉਹ ਸਾਰਿਆਂ ਨਾਲੋਂ ਬੈਸਟ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਕਿਉਂਕਿ ਮਾਰਨਿੰਗ ਟਾਈਮ ਜਿਹੜਾ ਹਾਰਡ ਵਰਕ ਹੁੰਦਾ, ਕਿਉਂਕਿ ਚੰਗੀ ਤਰ੍ਹਾਂ 'ਚ ਕੀਤਾ ਹੋਵੇ ਹੈਂ ਪਤਾ ਲੱਗਦਾ ਮਿਹਨਤ ਦਾ, ਫਿਰ ਦੂਜਿਆਂ ਨੂੰ ਪਤਾ ਲੱਗਦਾ ਵੀ ਹਾਂ ਇਹ ਪਲੇਅਰ ਆ। ਆਪਣਾ ਲਾਸਟ ਰਾਊਂਡ ਆ, ਡੇਲੀ ਰੂਟੀਨ ਦੇ ਵਿੱਚ ਆਪਾਂ 4 ਰਾਊਂਡ ਲਾਉਂਦੇ ਹੀ ਹੁੰਦੇ ਆ। ਆਹ ਹੁੰਦੀ ਆ ਜਵਾਨੀ, ਜਿਹੜਾ ਮੁੰਡਾ ਮਿਹਨਤ ਲਾਉਂਦਾ ਦੇਖ ਲਓ, ਦੇਖ ਲਓ ਇੱਕ ਦੂਜੇ ਨੂੰ ਦੇਖ ਕੇ ਵੀਡੀਓ ਦੇਖ ਲਓ ਕਿੰਨਾ ਫਰਕ ਪੈਂਦਾ। ਤੇ ਜੀ ਆਹ ਸਾਡੇ ਬੰਦੇ ਆ ਜੀ ਦੇਖ ਰਹੇ ਨੇ, ਸੋਚ ਰਹੇ ਨੇ ਵੀ ਟਾਇਰ ਟੂਰ ਲਾ ਲਈਏ ਕਿ ਨਹੀਂ ਲਾਈਏ। ਇੱਧਰ ਸਾਡਾ ਬਿੱਲਾ ਦੇਖ ਲਓ, ਬਿੱਲਾ ਲੁਕਦਾ ਫਿਰਦਾ, ਦੇਖ ਲਾ ਬਿੱਲਾ। ਆ ਜਾ ਆ ਜਾ, ਸ਼ਾਬਾਸ਼ ਸ਼ਾਬਾਸ਼, ਆ ਜਾ ਆ ਜਾ। ਹਾਂ ਇੱਧਰ ਆ ਦੇਖ ਲਓ ਭੱਜੇ ਫਿਰਦੇ ਨੇ ਜੀ, ਇਹ ਵੀ ਸਲਾਹ ਬਣਾਉਂਦੇ ਪਏ ਨੇ। ਬਾਕੀ ਬਹੁਤ ਵਧੀਆ ਗੱਲ ਆ, ਗਰਾਊਂਡ 'ਚ ਜੁੜੇ ਤਾਂ ਹੈਗੇ ਨੇ ਇਹ। ਤੇ ਬਾਕੀ ਫੁੱਟਬਾਲ ਖੇਡਣ ਆਉਂਦੇ ਨੇ ਸਵੇਰ ਨੂੰ ਇਹ ਹੁਣ। ਤੇ ਸਾਡਾ ਬਿੱਲਾ ਇੱਧਰ ਗਿਆ, ਬਿੱਲਾ ਸਾਡਾ ਇਹ ਸੰਗੀ ਹੋ ਜਾਂਦਾ, ਕਿੱਧਰ ਗਿਆ ਬਿੱਲੇ? ਆ ਵੀ ਸਾਡਾ ਤਿਆਰ ਹੋ ਗਿਆ, ਤੇ ਬਹੁਤ ਵਧੀਆ ਗੱਲ ਆ, ਸ਼ਾਬਾਸ਼ ਤੇਰੇ ਬਿੱਲਿਆ, ਜਾਂਦਾ ਘੋੜੇ ਵਾਂਗੂ।
ਇਹਨੂੰ ਕਹਿੰਦੇ ਆ ਜ਼ੋਰ। ਤੇ ਬਾਕੀ ਸਾਡੇ ਮੁੰਡੇ ਦੂਏ ਨੇ ਬਥੇਰਾ ਜ਼ੋਰ ਲਾਇਆ ਬਈ, ਸ਼ਾਬਾਸ਼ ਤੇਰੇ। ਇਹਨੂੰ ਕਹਿੰਦੇ ਆ ਜ਼ੋਰ। ਉਹ ਸ਼ਾਬਾਸ਼ ਤੇਰੇ ਬਿੱਲਿਆ, ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ। ਥੱਕ ਗਿਆ ਮੁੰਡਾ ਇੱਕ ਰਾਉਂਡ ਲਾ ਕੇ, ਸਾਹ ਦੀ ਸਾਹ ਨਹੀਂ ਮਿਲਦਾ। ਸ਼ਾਬਾਸ਼ ਸ਼ਾਬਾਸ਼, ਕੋਈ ਗੱਲ ਨਹੀਂ, ਬਹੁਤ ਵਧੀਆ ਗੱਲ ਆ ਵੀ ਤੁਸੀਂ ਮਤਲਬ ਡੇਲੀ ਰੂਟੀਨ 'ਚ ਰੱਖਿਆ ਕਰੋ ਇਹ ਚੀਜ਼, ਠੀਕ ਆ ਬਿੱਲੇ? ਇੱਕ ਦੂਜੇ ਨੂੰ ਦੇਖ ਕੇ ਦੇਖ ਲਓ ਜੋਸ਼ ਕਿੰਨਾ ਆਉਂਦਾ, ਦੇਖ ਲਓ ਮੁੰਡੇ 'ਚ। ਸ਼ਾਬਾਸ਼। ਸਾਡੇ ਚਾਚੇ ਦਾ ਮੁੰਡਾ ਜਿਹੜਾ ਫੌਜੀ ਆ, ਰਿਟਾਇਰ ਹੋਇਆ ਆ, ਤੇ ਥੋੜ੍ਹਾ ਜਿਹਾ ਉਹਨਾਂ ਦਾ ਵੀ ਕੋਈ ਇੰਜਰੀ ਆ ਗਈ ਸੀ, ਉਹ ਵੀ ਮੇਰੇ ਨਾਲ ਜਿੰਮ 'ਚ ਬਹੁਤ ਵਧੀਆ, ਮਤਲਬ ਜਿੰਮ ਜੁਮ ਬਹੁਤ ਵਧੀਆ ਕਰਦੇ ਸੀ ਸਾਡੇ ਨਾਲ। ਤੇ ਦੇਖ ਲਓ ਮੁੰਡਾ ਫੌਜੀ ਦਾ, ਦੇਖ ਲਓ ਕਿੰਨਾ ਫਰਕ ਪੈਂਦਾ, ਦੇਖ ਲਓ ਇੱਕ ਦੂਜੇ ਨੂੰ ਦੇਖ ਕੇ। ਬਹੁਤ ਵਧੀਆ ਗੱਲ ਆ, ਮੈਨੂੰ ਖੁਸ਼ੀ ਬਹੁਤ ਹੁੰਦੀ ਹੈ ਵੀ ਇੱਕ ਦੂਜੇ ਨੂੰ ਦੇਖ ਕੇ ਆਪਣੀ ਇਹ ਮਿਹਨਤ ਲਾਉਣ ਲੱਗੇ ਹੋਏ ਨੇ। ਦੇਖ ਲਓ, ਇੱਕ ਨੇ ਸ਼ੁਰੂ ਕੀਤੀ ਸੀ, ਸ਼ੁਰੂਆਤ ਕੀਤੀ ਸੀ, ਹੁਣ ਤਿੰਨਾਂ ਜਣਿਆਂ ਨੇ ਰਾਊਂਡ ਲਾਏ ਆ। ਸ਼ਾਬਾਸ਼ ਸ਼ਾਬਾਸ਼, ਮੁੜਿਆ ਮੁੜਿਆ, ਗੁੱਡ। ਕਿਉਂਕਿ ਇਹ ਟਾਇਰ ਲਾਉਣਾ ਤਾਂ ਫਾਇਦਾ ਹੈ ਵੀ ਪੱਟਾਂ 'ਚ ਜਾਨ ਪੈਂਦੀ ਆ, ਕਿਉਂਕਿ ਦੇਖੋ ਪਤਾ ਵੀ ਲੱਗਦਾ ਟਾਇਰ ਦਾ ਬਈ ਹਾਂ ਪੱਟਾਂ 'ਚ ਜਾਨ ਪੈਂਦੀ ਆ। ਦੇਖੋ, ਗੁੱਡ ਗੁੱਡ, ਬਹੁਤ ਵਧੀਆ ਗੱਲ ਆ। ਕੋਈ ਗੱਲ ਨਹੀਂ, ਇੱਕ ਰਾਊਂਡ ਲਾ ਲਿਆ, ਬਹੁਤ ਵਧੀਆ ਗੱਲ ਆ। ਡੇਲੀ ਤੁਸੀਂ ਲਾਇਆ ਕਰੋਗੇ, ਇੱਕ ਇੱਕ ਵਧਾਇਆ ਕਰੋ, ਠੀਕ ਆ। ਤੇ ਸਾਡਾ ਬਿੱਲਾ ਦੇਖੋ, ਆ ਦੇਖ ਲਾ ਬੁੜੀਆਂ ਵਾਂਗੂ ਰੁੱਸਦਾ ਫਿਰਦਾ, ਦੇਖ ਲਾ। ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਗੱਲ ਆ ਯਾਰ। ਤੇ ਸਵੇਰ ਨੂੰ ਦੇਖੋ ਮਾਰਨਿੰਗ ਦੇਖ ਲਾ ਕਿੰਨਾ ਸੋਹਣਾ ਵਿਊ ਬਣਿਆ ਹੋਇਆ ਤੇ ਮੌਸਮ। ਹੁਣ ਸਟ੍ਰੈਚਿੰਗ ਕਰਾਂਗੇ, ਸਟ੍ਰੈਚਿੰਗ ਕਰਕੇ ਫਿਰ ਆਪਣੇ ਘਰ ਨੂੰ ਚਾਲੇ ਪਾ ਲੈਣੇ ਆ। ਤੇ ਬਾਕੀ ਹੁਣ ਅਸੀਂ ਮੈਂ ਆਪਣਾ ਜੋ ਰੂਟੀਨ ਦੇ ਵਿੱਚ ਡੇਲੀ ਕਰਦੇ ਹਾਂ ਸਟ੍ਰੈਚਿੰਗ, ਉਹ ਕਰਾਂਗੇ। ਆਜਾ। ਲਓ, ਡੇਲੀ ਜਿਹੜੀ ਰੂਟੀਨ ਦੇ ਵਿੱਚ ਆਪਾਂ ਸਟ੍ਰੈਚਿੰਗ ਕਰਦੇ ਹਾਂ, ਤੁਸੀਂ ਇਹ ਡੇਲੀ ਕਰਿਆ ਕਰੋ। ਪਹਿਲਾਂ ਇੱਕ ਲੱਤਾਂ ਆਰਾਮ ਨਾਲ ਤੁਸੀਂ ਹਿਲਾਇਆ ਕਰੋ ਆਰਾਮ ਨਾਲ। ਉਸ ਤੋਂ ਬਾਅਦ ਤੁਸੀਂ ਆਪਣੇ 2 ਮਿੰਟ ਜਾਂ 1 ਮਿੰਟ ਰੁਕ ਕੇ ਗੈਪ ਪਾ ਲਿਆ ਕਰੋ, ਕਿਉਂਕਿ ਇਹਦੇ ਨਾਲ ਤਾਂ ਖਿੱਚ ਪੈਂਦੀ ਆ ਪੂਰੀ। ਕਿਉਂਕਿ ਸਟ੍ਰੈਚਿੰਗ ਦੇ ਨਾਲ ਸ਼ਿਨ ਪੇਨ ਨਹੀਂ ਹੁੰਦੀ ਹੈਗੀ, ਮਸਲ ਨਹੀਂ ਖਿੱਚੇ ਜਾਂਦੇ ਹੈਗੇ। ਕਿਉਂਕਿ ਜਿਹੜਾ ਤੁਸੀਂ ਡੇਲੀ ਰੂਟੀਨ ਦੇ ਵਿੱਚ ਹਾਰਡ ਵਰਕ ਕਰਦੇ ਆ, ਉਹਦੇ ਨਾਲ ਮੈਂ ਆਏਂ ਆ ਵੀ ਫਰਕ ਪੈ ਜਾਂਦਾ ਸਟ੍ਰੈਚਿੰਗ ਦੇ ਨਾਲ। ਦੂਜੇ ਦਿਨ ਫਿਰ ਸਰੀਰ ਬਾਡੀ ਆਪਣੀ ਫੇਰ ਤਿਆਰ ਹੋ ਜਾਂਦੀ ਆ। ਕਈਆਂ ਦਾ ਜੀਅ ਨਹੀਂ ਕਰਦਾ ਦੂਜੇ ਦਿਨ ਆਉਣ ਨੂੰ, ਕਿਉਂਕਿ ਐਂ ਆ ਜੇ ਸਟ੍ਰੈਚਿੰਗ ਕੀਤੀ ਹੋਊ ਪ੍ਰੋਪਰ ਤੁਸੀਂ ਤਾਂ ਮਤਲਬ ਦੂਜੇ ਦਿਨ ਰੈਡੀ ਹੋ ਜਾਂਦੇ ਆ, ਕਿਉਂਕਿ ਤੁਹਾਡੇ ਮਸਲ ਨਹੀਂ ਖਿੱਚੇ ਜਾਣਗੇ ਕਦੇ ਵੀ। ਕਿਉਂਕਿ ਐਂ ਜੇ ਮਸਲ ਹੋ ਜਾਂਦੇ ਆ, ਤੁਹਾਨੂੰ ਪਤਾ ਹੀ ਆ, ਹਫ਼ਤੇ ਦੋ ਦੋ ਹਫ਼ਤੇ ਲੱਗ ਜਾਂਦੇ ਨੇ। ਕਿਉਂਕਿ ਘੱਟੋ ਘੱਟ ਤੁਹਾਨੂੰ ਇਹ ਡੇਲੀ ਰੂਟੀਨ ਦੇ ਵਿੱਚ ਰੱਖਣਾ ਚਾਹੀਦਾ ਵੀ ਸਟ੍ਰੈਚਿੰਗ ਕਰਕੇ ਮੈਂ ਜਾਣਾ ਹੀ ਜਾਣਾ। ਕਿਉਂਕਿ ਜਿਹੜੀਆਂ ਤੁਹਾਨੂੰ ਐਕਸਰਸਾਈਜ਼ ਦੱਸ ਰਿਹਾ ਮੈਂ, ਇਹ ਡੇਲੀ ਤੁਸੀਂ ਕਰਿਆ ਕਰੋ।
ਜਿਹੜੀ ਜਿਹੜੀ ਮੈਂ ਤੁਹਾਨੂੰ ਐਕਸਰਸਾਈਜ਼ ਦੱਸ ਰਿਹਾ, ਇਹ ਤੁਸੀਂ ਡੇਲੀ ਰੂਟੀਨ 'ਚ ਰੱਖੋ ਇਹ, ਕਿਉਂਕਿ ਸਾਰੇ ਜਾਣੇ ਕਰਿਆ ਕਰੋ ਸਟ੍ਰੈਚਿੰਗ, ਕਿਉਂਕਿ ਐਂ ਆ ਤੁਹਾਡੀ ਬਾਡੀ ਫਿੱਟ ਰਹਿੰਦੀ ਆ। ਕਿਉਂਕਿ ਡੇਲੀ ਸਰੀਰ ਫਿਰ ਐਂ ਆ, ਮਤਲਬ ਬਾਡੀ ਤੁਹਾਡੀ ਸਾਰਾ ਦਿਨ ਐਕਟਿਵ ਰਹਿੰਦੀ ਆ। ਕਿਉਂਕਿ ਸਾਨੂੰ ਜੋ ਜੋ ਸਾਨੂੰ ਕੋਚ ਸਾਹਿਬ ਨੇ ਸਿਖਾਇਆ ਹੋਇਆ, ਅਸੀਂ ਉੱਦਾਂ ਹੀ ਕਰਦੇ ਹਾਂ, ਕਿਉਂਕਿ ਐਂ ਆ। ਅਤੇ ਬਾਕੀ ਆਹ ਐਕਸਰਸਾਈਜ਼ ਜ਼ਰੂਰ ਕਰਿਆ ਕਰੋ, ਤੁਹਾਡਾ ਕਦੇ ਵੀ ਲੱਕ ਨਹੀਂ ਦੁਖੂਗਾ। ਕੀ ਤੁਹਾਨੂੰ ਮੈਂ ਜਿਹੜੀਆਂ ਦੱਸੀਆਂ ਸੀ ਢਿੱਡ ਵਾਲੀਆਂ ਐਕਸਰਸਾਈਜ਼ਾਂ ਚਾਰ, ਉਹ ਤੁਹਾਨੂੰ ਮੈਂ ਅੱਜ ਦੱਸੂੰਗਾ ਪਹਿਲਾਂ। ਤੇ ਪਹਿਲਾਂ ਬਾਕੀ ਆਹ ਐਕਸਰਸਾਈਜ਼ ਆ ਪਹਿਲੀ, ਇਹਦੇ ਘੱਟੋ ਘੱਟ 20 ਰੈਪ ਲਾਇਆ ਕਰੋ ਜਦੋਂ ਲਾਉਣੇ ਆ। 1, 6, 7, 8, 9, 10, 11, 15, 20। ਬਾਕੀ ਤੁਸੀਂ ਆਹ ਲਾਇਆ ਕਰੋ ਦੂਜੀ ਐਕਸਰਸਾਈਜ਼, ਕਿਉਂਕਿ ਤਾਂ ਫਾਇਦਾ ਥੋੜ੍ਹਾ ਜਿਹਾ ਐਕਸਰਸਾਈਜ਼ ਕਰਨ ਦਾ, ਥੋੜ੍ਹੀ ਲੰਬੀ ਰੱਖਿਆ ਕਰੋ ਵੀ ਢਿੱਡ ਨੂੰ ਵੀ ਪਤਾ ਲੱਗੇ ਵੀ ਹਾਂ ਐਕਸਰਸਾਈਜ਼ ਹੋ ਰਹੀ ਆ। ਅਤੇ ਬਾਕੀ ਜਿਹੜੀ ਤੀਜੀ ਮੈਂ ਐਕਸਰਸਾਈਜ਼ ਤੁਹਾਨੂੰ ਦੱਸ ਰਿਹਾ, ਅਤੇ ਆਹ ਕਰਿਆ ਕਰੋ, ਆਰਾਮ ਨਾਲ ਲੱਤਾਂ ਹਿਲਾਇਆ ਕਰੋ ਇੱਕ ਨਾ। ਚੌਥੀ ਫਲੈਂਕ, ਜਿੰਨਾ ਤੁਹਾਡੇ ਤੋਂ ਖੜ੍ਹ ਹੁੰਦਾ ਓਨਾ ਖੜ੍ਹਿਆ ਕਰੋ, ਕੋਈ ਧੱਕਾ ਨਹੀਂ ਕਰਨਾ ਸਰੀਰ ਨਾਲ।
ਜੇ ਡੇਲੀ ਤੁਸੀਂ ਆਹ ਰੂਟੀਨ ਦੇ ਵਿੱਚ ਰੱਖੋਗੇ, ਤੁਹਾਡਾ ਢਿੱਡ ਕਦੇ ਬਾਹਰ ਨਹੀਂ ਨਿਕਲੂਗਾ। ਤੇ ਬਾਕੀ ਹੁਣ ਘਰ ਜਾਣ ਦਾ ਟਾਈਮ ਹੋ ਗਿਆ। ਤੇ ਬਾਕੀ ਡੇਲੀ ਤੁਸੀਂ ਕਰਿਆ ਕਰੋ ਹਰ ਵਕਤ ਜੋ ਵੀ ਚੀਜ਼ ਆ ਐਕਸਰਸਾਈਜ਼। ਮਿਹਨਤ ਕਰਦੇ ਮੁੰਡੇ, ਕਿੰਨਾ ਫਰਕ ਪੈ ਗਿਆ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿਉਂਕਿ ਮੁੰਡੇ ਸਾਡੇ ਮਿਹਨਤ ਲਾਉਣ ਲੱਗ ਗਏ। ਬਹੁਤ ਚੰਗੀ ਗੱਲ ਆ ਤੇ ਨਸ਼ੇ ਪੱਤੇ ਤੋਂ ਦੂਰ ਰਹਿਣਗੇ ਜੇ ਚੰਗੀ ਸੰਗਤ ਮਿਲੀ ਹੋਊਗੀ ਇਹਨਾਂ ਨੂੰ। ਤੇ ਬਾਕੀ ਮਿਲਦੇ ਆ ਕੱਲ੍ਹ ਦੇ ਬਲੌਗ ਦੇ ਵਿੱਚ। ਤੇ ਮੇਰਾ ਤੇ ਜਿਹੜੀ ਵੀਡੀਓ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਪਰ ਤੁਸੀਂ ਮੇਰੀ ਵੀਡੀਓ ਜਿਹੜੀ ਪਿਛਲੀ ਵੀਡੀਓ ਸੀ, ਉਹਦੇ ਵਿੱਚ ਰਿਸਪੌਂਸ ਅੱਛਾ ਨਹੀਂ ਮਿਲਿਆ ਹੈਗਾ। ਮੈਨੂੰ ਥੋੜ੍ਹਾ ਜਿਹਾ ਮਤਲਬ ਹੁੰਦਾ ਵੀ ਮੇਰੀ ਵੀਡੀਓ 'ਤੇ ਕੋਈ ਲਾਈਕ ਸ਼ੇਅਰ ਘੱਟੇ ਆਇਆ। ਤੇ ਬਾਕੀ ਜਿਹੜੇ ਨਵੇਂ ਜੁੜਦੇ ਨੇ, ਹੱਥ ਜੋੜ ਕੇ ਬੇਨਤੀ ਹੈ ਵੀਰੇ, ਤੁਸੀਂ ਮੇਰਾ ਚੈਨਲ ਸਬਸਕ੍ਰਾਈਬਰ ਜ਼ਰੂਰ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਸਾਡੇ ਆ ਮੁੰਡੇ ਦੇਖ ਲਓ, ਪ੍ਰੈਕਟਿਸ ਕਰਦੇ ਨੇ। ਸਵੇਰ ਨੂੰ ਮਾਰਨਿੰਗ ਟਾਈਮ ਦੇਖ ਲਓ ਵਿਊ। ਚਲੋ ਠੀਕ ਆ ਮਿੱਤਰੋ, ਕੱਲ੍ਹ ਦੇ ਬਲੌਗ 'ਚ ਮਿਲਾਂਗੇ। ਤੇ ਹੁਣ ਸਾਡਾ ਜਾਣ ਦਾ ਟਾਈਮ ਹੋ ਗਿਆ ਤੇ ਹੁਣ ਮੈਟ ਚੱਕਣ ਲੱਗੇ ਆ ਆਪਣਾ ਜਿਹੜਾ ਮੈਟ ਆ ਡੇਲੀ ਰੂਟੀਨ ਵਾਲਾ। ਤੇ ਬਾਕੀ ਦੇਖੋ, ਬਹੁਤ ਵਧੀਆ ਗੱਲ ਆ ਤੇ ਤੁਸੀਂ ਗਰਾਊਂਡ ਨਾਲ ਜੁੜੋ, ਨਸ਼ੇ ਪੱਤੇ ਜ਼ਰੂਰ ਦੂਰ ਰਹੋ ਯਾਰ, ਠੀਕ ਆ। ਤੇ ਸਾਡੇ ਡਾਕਟਰ ਸਾਹਿਬ ਵੀ ਘੁੰਮ ਰਹੇ ਨੇ। ਤੇ ਬਾਕੀ ਕੱਲ੍ਹ ਦੇ ਬਲੌਗ 'ਚ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬਰ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਰੇ।